ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਦੋ ਬਾਈਕ ਸਵਾਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅੱਜ ਸਵੇਰ ਤੋਂ ਰੁਕ-ਰੁਕ ਕੇ ਪੈ ਰਿਹਾ ਮੀਂਹ, ਲੋਕਾਂ ਨੂੰ ਉਮਸ ਭਰੀ ਗਰਮੀ ਤੋਂ ਮਿਲੀ ਰਾਹਤ। ਪੰਜਾਬ 'ਚ ਇੱਕ ਹਫ਼ਤੇ ਦੇ ਲਈ ਅਲਰਟ ਜਾਰੀ। ਸਤਿ ਸ਼੍ਰੀ ਅਕਾਲ, 9 ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਮੌਸਮ ਤੋਂ। ਪਹਾੜਾਂ ਦੇ ਵਿੱਚ ਮੀਂਹ ਦੇ ਕਾਰਨ ਊਫ਼ਾਨ ਤੇ ਨਦੀਆਂ ਨਾਲੇ ਨੇ। mandi ਦੇ ਪਿੰਡ ਦੱਸਦੀ ਕਿ ਅਨਾਹ ਦੇ ਵਿੱਚ ਮੀਂਹ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਪਹਾੜਾਂ ਤੋਂ ਮਲਬਾ ਔਰ ਪੱਥਰ ਜਿਹੜੇ ਨੇ ਉਹ ਡਿੱਗ ਰਹੇ ਨੇ। ਤਾਂ ਪਹਾੜਾਂ ਤੋਂ ਡਿੱਗੇ ਮਲਬੇ ਦੇ ਕਾਰਨ ਕਾਰ ਜਿਹੜੀ ਹੈ ਉਹ ਦੱਬ ਗਈ ਹੈ। ਤਾਂ ਪਿੰਡ ਦੇ ਕਈ ਘਰਾਂ ਨੂੰ ਜਿਹੜਾ ਹੈ ਉਹ ਖਤਰਾ ਇਸ ਵੇਲੇ ਮੰਡਰਾ ਰਿਹਾ ਹੈ। ਤਾਂ ਤਸਵੀਰ ਸਾਹਮਣੇ ਆਈ ਹੈ ਔਰ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਕਾਰ ਜਿਹੜੀ ਹੈ ਮਲਬੇ ਦੇ ਵਿੱਚ ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਧੱਸ ਗਈ ਹੈ ਔਰ ਦੋ ਪਹੀਆ ਵਾਹਨ ਵੀ ਧੱਸਿਆ ਹੋਇਆ ਹੈ। ਤਾਂ ਸਾਫ਼ ਤੌਰ ਤੇ mandi ਦੀਆਂ ਇਹ ਤਸਵੀਰਾਂ ਨੇ, ਹਿਮਾਚਲ ਪ੍ਰਦੇਸ਼ ਦੀਆਂ ਤਸਵੀਰਾਂ ਨੇ ਔਰ ਅਜਿਹੀਆਂ ਤਸਵੀਰਾਂ ਨੂੰ ਵੇਖ ਕੇ ਪਿਛਲੇ ਸਾਲ ਪਿਛਲੇ ਮੌਨਸੂਨ ਦੇ ਵਿੱਚ ਜੋ ਤਬਾਹੀ ਆਈ, ਜੋ ਮੰਜ਼ਰ ਵੇਖਣ ਨੂੰ ਮਿਲਿਆ, ਉਸ ਦੀ ਯਾਦ ਦਿਵਾਉਂਦੀਆਂ ਨੇ ਤਸਵੀਰਾਂ। ਤਾਂ ਇਸ ਵਾਰ ਵੀ ਅਲਰਟ ਜਿਹੜਾ ਹੈ ਜ਼ਰੂਰ ਜਾਰੀ ਕੀਤਾ ਗਿਆ। ਤਾਂ ਹੁਣ ਇਹ ਤਾਜ਼ਾ ਤਸਵੀਰਾਂ mandi ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਮਲਬੇ ਦੇ ਵਿੱਚ ਇਹ ਕਾਰ ਦੱਬੀ ਹੋਈ ਹੈ ਔਰ ਪਿੰਡ ਅਨਾਹ ਦੱਸਿਆ ਜਾ ਰਿਹਾ ਹੈ, ਜਿੱਥੇ ਮੀਂਹ ਦਾ ਇਹ ਕਹਿਰ ਵੇਖਣ ਨੂੰ ਮਿਲਿਆ ਔਰ ਹੋਰ ਕਈ ਪਿੰਡ ਦੇ ਜਿਹੜੇ ਘਰ ਨੇ ਉਹਨਾਂ ਤੇ ਖਤਰਾ ਮੰਡਰਾਇਆ ਹੋਇਆ। ਵੀਰੇਂਦਰ ਭਾਰਦਵਾਜ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਵੀਰੇਂਦਰ, क्या कुछ जानकारी पूरी?
देखिए, अगर हम बीती रात हुई बारिश की बात करें तो mandi जिला के कुछ स्थानों पर जो है वो भारी बारिश हुई है और उसके कारण कुछ नुकसान की खबरें भी जो है वो सामने आ रही हैं। अगर हम चंडीगढ़ मनाली नेशनल हाईवे की बात करें तो चंडीगढ़ मनाली जो नेशनल हाईवे है वो 4 मील के पास जो एक डंगा वहां पर लगाया गया था हाईवे पर, वो डंगा पूरी तरीके से धंस गया है और हाईवे जो है वो सिर्फ एक तरफा यातायात के लिए रह गया है। अगर ये डंगा गिर जाता है तो फिर हाईवे जो है वो पूरी तरीके से यातायात के लिए बंद हो जाएगा। और वहीं अगर हम पंडोह डैम के पास बात करें, जहां पर तकरीबन 40 करोड़ की लागत से बहुत विशालकाय डंगा लगाकर हाईवे जो है वो दोबारा बहाल किया गया था, वहां पर भी जो है वो दरारें आ गई हैं। और जो हमने एक गांव की तस्वीर जो आप बात कर रहे हैं, ये सराज विधानसभा क्षेत्र का अनाह गांव है, जहां पर बीती रात को नाले में जो है वो भारी बाढ़ आ गई और उसके कारण एक घर है, उस घर में जो है वो मलबा घुस गया है, उसकी धरातल वाली जो मंजिल है वहां पर मलबा घुस गया, एक कार इस मलबे में दब गई है और साथ ही साथ दो बाइकें भी जो है इस मलबे में दब गई है। तो काफी ज्यादा नुकसान हो चुका है और जो 4-5 अन्य घर हैं जो इस नाले के साथ लगते हैं, उन घरों पर भी जो है वो खतरा मंडरा गया है। तो लोग जो है वो खुद ही अपने स्तर पर जो है वो मलबा हटाने का कार्य कर रहे हैं। हालांकि प्रशासन को इसकी जानकारी मिल चुकी है और प्रशासन की जो टीमें है वो भी जो है वो संबंधित जो घटनास्थल वाले क्षेत्र है वहां के लिए जो है रवाना हो चुकी है। जी गुरजोत।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਕੇ ਲਈ ਵੀਰੇਂਦਰ। ਤਾਂ ਕੁੱਲ ਮਿਲਾ ਕੇ ਪਿੰਡ ਦੇ ਕਈ ਜਿਹੜੇ ਘਰ ਨੇ ਉਹਨਾਂ ਨੂੰ ਵੀ ਖਤਰਾ ਪਹੁੰਚਿਆ ਹੈ। ਪਹਾੜਾਂ ਦੇ ਵਿੱਚ ਮੀਂਹ ਦੇ ਕਾਰਨ ਊਫ਼ਾਨ ਤੇ ਨਦੀਆਂ ਨਾਲੇ ਨੇ ਇਸ ਵੇਲੇ।
ਉਧਰ ਪੰਜਾਬ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਅੱਜ ਮੀਂਹ ਪੈ ਰਿਹਾ ਹੈ। ਸਵੇਰ ਵੇਲੇ ਤੋਂ ਬਰਸਾਤ ਪੈ ਰਹੀ ਹੈ। ਤਾਂ ਚੰਡੀਗੜ੍ਹ ਦੇ ਵਿੱਚ ਵੀ ਲਗਾਤਾਰ ਦੂਜੇ ਦਿਨ ਮੀਂਹ ਪੈ ਰਿਹਾ ਹੈ। ਅੱਜ ਸਵੇਰ ਤੋਂ ਰੁਕ ਰੁਕ ਕੇ ਮੀਂਹ ਪੈ ਰਿਹਾ ਔਰ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਆਈ ਹੈ। ਗਿਰਾਵਟ ਆਉਣ ਦੇ ਨਾਲ ਰਾਹਤ ਮਿਲੀ ਹੈ ਲੋਕਾਂ ਨੂੰ, ਉਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ। ਤਾਂ ਮੌਸਮ ਵਿਭਾਗ ਨੇ ਦੱਸੀ ਕਿ ਅਲਰਟ ਜਾਰੀ ਕੀਤਾ ਹੋਇਆ ਹੈ ਔਰ ਪੰਜਾਬ ਦੇ ਵਿੱਚ ਇੱਕ ਹਫ਼ਤੇ ਦੇ ਲਈ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਇੱਕ ਹਫ਼ਤਾ ਰੁਕ ਰੁਕ ਕੇ ਮੀਂਹ ਪੈ ਸਕਦਾ ਹੈ। ਕੱਲ ਵੀ ਚੰਡੀਗੜ੍ਹ ਦੇ ਵਿੱਚ ਲਗਾਤਾਰ 1.5 ਘੰਟੇ ਮੀਂਹ ਪਿਆ ਸੀ। ਹਾਲਾਂਕਿ ਉਸ ਤੋਂ ਬਾਅਦ ਦਿਨ ਵੇਲੇ ਕਹਿ ਲਈਏ ਤਾਂ ਧੁੱਪ ਨਿਕਲੀ ਔਰ ਉਸ ਤੋਂ ਬਾਅਦ ਫਿਰ ਤੋਂ ਉਮਸ ਭਰੀ ਜਿਹੜੀ ਗਰਮੀ ਹੈ ਉਸ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ। ਪਰ ਅੱਜ ਫਿਰ ਤੋਂ ਸਵੇਰ ਵੇਲੇ ਤੋਂ ਮੀਂਹ ਪੈ ਰਿਹਾ ਹੈ, ਚੰਡੀਗੜ੍ਹ ਦੇ ਵਿੱਚ ਵੀ ਪੈ ਰਿਹਾ ਹੈ। ਪਟਿਆਲਾ ਜ਼ਿਲ੍ਹੇ ਦਾ ਜ਼ਿਕਰ ਕੀਤਾ ਜਾਵੇ ਔਰ ਹੋਰ ਪੰਜਾਬ ਦੇ ਜ਼ਿਲ੍ਹਿਆਂ ਦਾ ਜ਼ਿਕਰ ਕਰੀਏ ਤਾਂ ਸਵੇਰ ਵੇਲੇ ਤੋਂ 4 ਵਜੇ ਤੋਂ ਕਰੀਬ ਤੇਜ਼ ਬਰਸਾਤ ਜਿਹੜੀ ਹੈ ਉਹ ਪੈ ਰਹੀ ਹੈ। ਤਾਂ ਜਿਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਕਿ ਮੌਸਮ ਕਿਸ ਤਰੀਕੇ ਦੇ ਨਾਲ ਰਹਿੰਦਾ ਹੈ। ਪਰ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਖੁਸ਼ਗਵਾਰ ਹੈ ਮੌਸਮ ਔਰ ਕਾਫੀ ਖੁਸ਼ਗਵਾਰ ਹੋਣ ਦੇ ਚੱਲਦੇ ਇਸ ਵੇਲੇ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ। ਹਾਲਾਂਕਿ ਬਰਸਾਤ ਜਦੋਂ ਪੈ ਕੇ ਹਟੇਗੀ ਉਸ ਤੋਂ ਬਾਅਦ ਕਿਸ ਕਿਸਮ ਦਾ ਮੌਸਮ ਰਹੇਗਾ ਇਹ ਵੀ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸੇ ਤਰੀਕੇ 3-4 ਦਿਨ ਜਿਹੜਾ ਹੈ ਉਹ ਮੀਂਹ ਪਏਗਾ। ਤਾਂ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਮਨੋਜ, ਤੁਸੀਂ ਕਿੱਥੇ ਮੌਜੂਦ ਹੋ? ਚੰਡੀਗੜ੍ਹ ਦੇ ਵਿੱਚ ਅੱਜ ਫਿਰ ਤੋਂ ਸਵੇਰ ਤੋਂ ਬਰਸਾਤ ਪੈ ਰਹੀ ਹੈ। ਹਾਲਾਂਕਿ ਕੱਲ ਅਸੀਂ ਵੇਖਿਆ ਕਿ ਸਵੇਰੇ ਬਰਸਾਤ ਪਈ ਔਰ ਦਿਨ ਵੇਲੇ ਉਮਸ ਭਰੀ ਗਰਮੀ ਫਿਰ ਤੋਂ ਹੋ ਗਈ ਸੀ, ਔਰ ਅੱਜ ਕੀ ਕੁਝ ਸਥਿਤੀ?
ਦੇਖੋ ਗੁਰਜੋਤ, ਮੌਨਸੂਨ ਦੀ ਦਸਤਕ ਹੋ ਚੁੱਕੀ ਹੈ, ਜਿਹੜਾ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਚੰਡੀਗੜ੍ਹ, ਪੰਜਾਬ, ਹਰਿਆਣਾ ਦੇ ਵਿੱਚ ਹੁਣ ਮੌਸਮ ਸੁਹਾਵਣਾ ਹੋ ਚੁੱਕਿਆ ਹੈ। ਤੇ ਇਸ ਹਫਤੇ ਦੀ ਅਸੀਂ ਗੱਲ ਕਰ ਲਈਏ, ਜਿਹੜੇ ਮੌਸਮ ਵਿਭਾਗ ਦੇ ਡਾਇਰੈਕਟਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਹਫਤੇ ਪੂਰਾ ਇਸੇ ਤਰ੍ਹਾਂ ਮੌਸਮ ਰਹਿਣ ਵਾਲਾ ਹੈ, ਇਸੇ ਤਰ੍ਹਾਂ ਤੇਜ਼ ਜਿਹੜਾ ਮੀਂਹ ਹੈ ਉਹ ਪੈਣ ਵਾਲਾ ਹੈ, ਕਿਉਂਕਿ ਅਲਰਟ ਵੀ ਜਾਰੀ ਕੀਤਾ ਗਿਆ ਹੈ, ਔਰੇਂਜ ਅਲਰਟ ਇਹਦੇ ਵਿੱਚ ਮੌਸਮ ਵਿਭਾਗ ਵੱਲੋਂ ਦਿੱਤਾ ਗਿਆ ਹੈ ਔਰ ਐਡਵਾਈਜ਼ਰੀ ਵੀ ਕਈ ਜਾਰੀ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਿੱਥੇ ਜਲ ਭਰਾਵ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਸਟਰਕਚਰ ਜਿਹੜਾ ਹੈ ਉਹ ਕਮਜ਼ੋਰ ਹੋਵੇ, ਉੱਥੇ ਤੁਸੀਂ ਨਾ ਜਾਓ, ਕਿਉਂਕਿ ਜਿਸ ਤਰ੍ਹਾਂ ਦਾ ਹਾਲਾਤ, ਕਿਉਂਕਿ ਤੇਜ਼ ਮੀਂਹ ਦੀ ਅਲਰਟ ਜਾਰੀ ਕੀਤਾ ਗਿਆ। ਜੇ ਆਪਾਂ ਗੱਲ ਕਰੀਏ ਚੰਡੀਗੜ੍ਹ, ਚੰਡੀਗੜ੍ਹ ਅਸੀਂ ਮੌਜੂਦ ਹਾਂ। ਚੰਡੀਗੜ੍ਹ ਦੇ ਵਿੱਚ ਅਸੀਂ ਗੱਲ ਕਰ ਲਈਏ, ਮੋਹਾਲੀ ਦੇ ਟਰਾਈ ਸਿਟੀ ਦੀ ਅਸੀਂ ਗੱਲ ਕਰ ਲਈਏ, ਸਵੇਰ ਤੋਂ ਹੀ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ ਔਰ ਮੌਸਮ ਕਾਫੀ ਸੁਹਾਵਣਾ ਹੋ ਚੁੱਕਾ ਹੈ ਔਰ ਖਾਸ ਤੌਰ ਤੇ ਟੈਂਪਰੇਚਰ 'ਚ ਕਾਫੀ ਜਿਹੜੀ ਹੈਗੀ ਹੈ ਗਿਰਾਵਟ ਆਈ ਹੈ ਔਰ ਗਰਮੀ ਤੋਂ ਜ਼ਰੂਰ ਰਾਹਤ ਜ਼ਰੂਰ ਮਿਲੀ ਹੈ। ਲੇਕਿਨ ਇਸ ਦੇ ਨਾਲ ਨਾਲ ਗੁਰਜੋਤ, ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਜੋ ਜਾਣਕਾਰੀ ਦੇਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਪਹਿਲਾਂ ਤਾਂ ਜਿਹੜਾ ਵੀ ਜਿੱਥੇ ਵੀ ਨਦੀ ਨਾਲੇ ਬਹਿ ਰਹੇ ਆ ਉੱਥੇ ਨਾ ਜਾਓ। ਦੂਜੀ ਗੱਲ, ਹੁਣ ਕਿਉਂਕਿ ਮੌਸਮ ਮੌਨਸੂਨ ਆ ਚੁੱਕਿਆ ਹੈ ਔਰ ਪਾਣੀ ਦਾ ਜਿਹੜਾ ਹੈਗਾ, ਗੰਦੇ ਪਾਣੀ ਦਾ ਜਿਹੜਾ ਹੈਗਾ ਉਹ ਵੀ ਦੇਖਣ ਨੂੰ ਮਿਲ ਰਿਹਾ। ਇਸ ਕਰਕੇ ਡੇਂਗੂ ਹੋ ਗਿਆ ਜਾਂ ਫਿਰ ਹੋਰ ਜਿਹੜੀ ਬਿਮਾਰੀਆਂ, ਉਹਦੇ ਤੇ ਵੀ ਬਚਣ ਵਾਸਤੇ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ ਹੈਲਥ ਡਿਪਾਰਟਮੈਂਟ ਵੱਲੋਂ, ਕਿਉਂਕਿ ਪੀਣ ਦਾ ਪਾਣੀ ਦੀ ਅਸੀਂ ਗੱਲ ਕਰ ਲਈਏ ਔਰ ਜਲ ਭਰਾਵ ਦੀ ਅਸੀਂ ਗੱਲ ਕਰ ਲਈਏ, ਉਹਨਾਂ ਦੀ ਦਿੱਕਤਾਂ ਕਾਫੀ ਸਾਹਮਣੇ ਆ ਰਹੀਆਂ, ਜਿਸ ਕਰਕੇ ਮੌਸਮ ਵਿਭਾਗ ਦੇ ਨਾਲ ਨਾਲ ਐਡਵਾਈਜ਼ਰੀ ਹੈਲਥ ਡਿਪਾਰਟਮੈਂਟ ਵੱਲੋਂ ਵੀ ਜਾਰੀ ਕੀਤੀ ਗਈ ਹੈ। ਹਾਲਾਂਕਿ ਟੈਂਪਰੇਚਰ 'ਚ ਜ਼ਰੂਰ ਰਾਹਤ ਹੋਈ ਹੈ। ਟੈਂਪਰੇਚਰ ਨੂੰ ਲੈ ਕੇ ਗਰਮੀ ਜਿਸ ਤਰ੍ਹਾਂ ਜੂਨ ਦੇ ਵਿੱਚ ਗਰਮੀ ਦਾ ਕਹਿਰ ਦੇਖਣ ਨੂੰ ਮਿਲਿਆ ਸੀਗਾ, ਲੇਕਿਨ ਹੁਣ ਮੌਨਸੂਨ ਦੀ ਦਸਤਕ ਹੋ ਚੁੱਕੀ ਹੈ ਔਰ ਲਗਾਤਾਰ ਇਸ ਹਫਤੇ ਦੀ ਅਸੀਂ ਗੱਲ ਕਰ ਲਈਏ ਕਿ ਇਸ ਹਫਤੇ ਪੂਰਾ ਇਸੇ ਤਰ੍ਹਾਂ ਮੀਂਹ ਪੈਣ ਵਾਲਾ, ਇਸੇ ਤਰ੍ਹਾਂ ਅਲਰਟ ਜਿਹੜਾ ਜਾਰੀ ਕੀਤਾ ਗਿਆ ਔਰ ਕਈ ਥਾਵਾਂ ਤੇ ਕਾਫੀ ਜ਼ਿਆਦਾ ਮੀਂਹ ਕਰਕੇ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ। ਕਿਸੇ ਥਾਵਾਂ ਤੇ ਔਰੇਂਜ, ਕਿਸੇ ਥਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਹੜਾ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਇਸ ਕਰਕੇ ਕਈ ਥਾਂ ਤੇ ਐਡਵਾਈਜ਼ਰੀ ਔਰ ਕਈ ਥਾਂ ਤੇ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ।
ਜੀ
ਇਸ ਕਰਕੇ ਲੋਕਾਂ ਨੂੰ ਵੀ ਐਡਵਾਈਜ਼ਰੀ ਦਿੱਤੀ ਜਾ ਰਹੀ ਹੈ। ਔਰ ਤੁਸੀਂ ਦੇਖੋ, ਰੁਕ ਰੁਕ ਕੇ ਮੀਂਹ ਪੈ ਰਿਹਾ ਹੈ ਔਰ ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿਹਦੇ ਵਿੱਚ ਲਗਾਤਾਰ ਲਗਾਤਾਰ ਜਿਹੜਾ ਜਿਹਦੇ ਵਿੱਚ ਮੀਂਹ ਪੈਣ ਕਰਕੇ ਜਲ ਭਰਾਵ ਦੀ ਜਿਹੜੀ ਸਿਚੁਏਸ਼ਨ ਉਹ ਹੋਈ ਹੈ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਜਿਹੜਾ ਕਹਿਣਾ ਹੈ ਕਿ ਇਹ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਧਿਆਨ ਰੱਖਿਆ ਗਿਆ ਹੈ, ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਘੱਗਰ ਨਦੀ ਹੈ ਉਹਦੀ ਅਸੀਂ ਗੱਲ ਕਰ ਲਈਏ, ਕਿਉਂਕਿ ਪਿਛਲੇ ਸਾਲ ਜਿਸ ਤਰ੍ਹਾਂ ਦੇ ਹਾਲਾਤ ਬਣੇ, ਜਿਸ ਤਰ੍ਹਾਂ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਦਾ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘੱਗਰ ਨਦੀ ਦੇ ਜਿੰਨੇ ਵੀ ਨੇੜੇ ਤੇੜੇ ਦੇ ਰਿਹਾਇਸ਼ੀ ਇਲਾਕੇ ਉੱਥੇ ਕਾਫੀ ਨੁਕਸਾਨ ਹੋਇਆ ਔਰ ਜਿਸ ਤਰ੍ਹਾਂ ਅਸੀਂ ਦੇਖਿਆ ਲਗਾਤਾਰ ਅਸੀਂ ਕਵਰੇਜ ਵੀ ਕੀਤੀ ਹੈ, ਇਸ ਵਾਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ ਉਹਦਾ ਖਾਸ ਤੌਰ ਤੇ ਅਰੇਂਜਮੈਂਟ ਕੀਤਾ ਗਿਆ ਹੈ।
ਜੀ ਜੀ ਠੀਕ ਹੈ।
ਪੂਰਾ ਜਿਹੜਾ ਡੀਪ ਕਲੀਨਜ਼ਿੰਗ ਕਰਾਈ ਗਈ ਹੈ, ਜਿਹੜੀ ਪਟਿਆਲਾ ਦੀ ਰਾਹ ਅਸੀਂ ਗੱਲ ਕਰ ਲਈਏ, ਘੱਗਰ ਨਦੀ ਅਸੀਂ ਗੱਲ ਕਰ ਲਈਏ, ਨੀਅਰ ਬਾਈ ਜਿਹੜੇ ਏਰੀਆ ਹੈ ਉਹਨਾਂ ਦੀ ਅਸੀਂ ਗੱਲ ਕਰ ਲਈਏ, ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਪੂਰਾ ਅਰੇਂਜਮੈਂਟ ਜਿਹੜਾ ਉਹ ਕਰਨ ਦੀ ਗੱਲ ਕੀਤੀ ਗਈ ਹੈ।
ਜੀ ਜੀ
ਜੀ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਹਾਲਾਂਕਿ ਅਸੀਂ ਵੇਖ ਪਾ ਰਹੇ ਹਾਂ ਕਾਫੀ ਮੌਸਮ ਖੁਸ਼ਗਵਾਰ ਹੈ। ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਅਜਿਹੇ ਕਈ ਜ਼ਿਲ੍ਹੇ ਨੇ ਜਿੱਥੇ ਸਵੇਰ ਵੇਲੇ ਤੋਂ ਮੀਂਹ ਪੈ ਰਿਹਾ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ। ਉਧਰ ਮੌਨਸੂਨ ਦੀ ਪਹਿਲੀ ਬਰਸਾਤ ਦੇ ਵਿੱਚ ਹੁਸ਼ਿਆਰਪੁਰ ਜਲਥਲ ਨਜ਼ਰ ਆ ਰਿਹਾ ਹੈ। ਭਾਰੀ ਮੀਂਹ ਦੇ ਕਾਰਨ ਸੜਕਾਂ ਨੇ ਝੀਲਾਂ ਦਾ ਰੂਪ ਧਾਰਨ ਕਰ ਲਿਆ ਹੈ। ਥਾਂ ਥਾਂ ਤੇ ਪਾਣੀ ਭਰਨ ਦੇ ਨਾਲ ਲੋਕ ਪਰੇਸ਼ਾਨ ਹੋਏ ਨੇ। ਨਿਕਾਸੀ ਦਾ ਕੋਈ ਹੱਲ ਨਾ ਹੋਣ ਕਰਕੇ ਦੱਸ ਦਈਏ ਕਿ ਪਾਣੀ ਭਰਿਆ ਹੈ ਔਰ ਵਾਟਰ ਲੌਗਿੰਗ ਦੀ ਸਮੱਸਿਆ ਜਿਹੜੀ ਹੈ ਲੋਕਾਂ ਨੂੰ ਆ ਰਹੀ ਹੈ। ਤਾਂ ਵੱਡੀ ਖਬਰ ਹੈ, ਦੱਸ ਦਈਏ ਕਿ ਅਹਿਮ ਹੈ ਕਿ ਲੋਕ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਨਿਕਾਸੀ ਦਾ ਪ੍ਰਬੰਧ ਨਹੀਂ ਹੈ। ਸੁਭਾਵਿਕ ਤੌਰ ਤੇ ਜਦੋਂ ਮੌਨਸੂਨ ਆਉਣ ਵਾਲਾ ਹੁੰਦਾ ਹੈ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਹੱਲ ਜਿਹੜਾ ਹੈ ਕੀਤਾ ਜਾਵੇ, ਪਰ ਅਸੀਂ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਗੱਡੀ ਵੀ ਅੱਧੀ ਡੁੱਬੀ ਹੋਈ ਹੈ ਲਗਭਗ ਔਰ ਗੰਦਾ ਪਾਣੀ ਇੱਥੇ ਜਮ੍ਹਾਂ ਹੋਇਆ ਹੋਇਆ ਹੈ। ਤਾਂ ਸੁਭਾਵਿਕ ਤੌਰ ਤੇ ਲੋਕ ਕਿਵੇਂ ਗੁਜ਼ਰਦੇ ਹੋਣਗੇ, ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਜਿਹੜੇ ਨੇ ਦੋ ਪਹੀਆ ਵਾਹਨ ਵਾਲੇ ਵੀ ਪੈਦਲ ਹੀ ਨਿਕਲ ਰਹੇ ਨੇ। ਔਰ ਇਸੇ ਦੇ ਵਿਚਾਲੇ ਸਿੱਧਾ ਰੁਖ ਕਰਦੇ ਹਾਂ, ਅਮਰੀਕ ਕੁਮਾਰ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਹੁਸ਼ਿਆਰਪੁਰ ਤੋਂ। ਅਮਰੀਕ, ਕੀ ਕੁਝ ਤਸਵੀਰ ਹੈ ਇਸ ਵੇਲੇ, ਕਿਉਂਕਿ ਪਾਣੀ ਜਿਹੜਾ ਹੈ ਜਮ੍ਹਾਂ ਹੋ ਗਿਆ ਹੈ, ਅਜਿਹੀ ਕਿੰਨੇ ਘੰਟੇ ਬਰਸਾਤ ਹੋਈ ਜਿਸ ਤੋਂ ਬਾਅਦ ਇਹ ਸਥਿਤੀ ਬਣੀ ਹੈ?
ਜੀ ਗੁਰਜੋਤ, ਜੇ ਗੱਲ ਕੀਤੀ ਜਾਵੇ ਤਾਂ ਬੀਤੀ 12 ਵਜੇ ਤੋਂ ਬਾਅਦ ਦੀ ਰੁਕ ਰੁਕ ਕੇ ਹੋ ਰਹੀ ਬਰਸਾਤ ਕਾਰਨ ਇਹ ਹੁਸ਼ਿਆਰਪੁਰ ਦਾ ਹਾਲ ਹੈ। ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਪ੍ਰੇਮਗੜ੍ਹ ਮਹੱਲੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਜਲ ਪੂਰਾ ਜਲਥਲ ਹੋਇਆ ਪਿਆ ਹੈ ਤੇ ਜੇਕਰ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਘਰਾਂ ਦੇ ਵਿੱਚ ਵੀ ਪੂਰਾ ਪਾਣੀ ਪਾਣੀ ਹੋਇਆ ਹੈ। ਤੇ ਸਕੂਲ ਜਾਣ ਦੇ ਲਈ ਜਦੋਂ ਸਵੇਰੇ, ਸਭ ਤੋਂ ਵੱਡੀ ਗੱਲ ਗੁਰਜੋਤ, ਜਦੋਂ ਸਵੇਰੇ ਬੱਚਿਆਂ ਨੇ ਸਕੂਲ ਜਾਣਾ ਸੀ ਉਦੋਂ ਵੀ ਬਾਰਿਸ਼ ਹੋ ਰਹੀ ਸੀ ਤੇ ਉਸ ਤੋਂ ਬਾਅਦ ਜਿਹੜਾ ਪੂਰਾ ਸ਼ਹਿਰ ਸੀ ਪੂਰਾ ਪਾਣੀ ਦੇ ਵਿੱਚ ਜੋ ਡੁੱਬ ਗਿਆ ਸੀ। ਗੱਲ ਕੀਤੀ ਜਾਵੇ ਮਾਲ ਕਚਹਿਰੀਆਂ ਦੀ ਜਾਂ ਸੈਸ਼ਨ ਚੌਂਕ ਜਾਂ ਮਾਲਪੁਰ ਅੱਡੇ ਦੀ ਤਾਂ ਸਾਰੇ ਹੀ ਪਾਣੀ ਪਾਣੀ ਹੋਇਆ ਪਿਆ। ਤੇ ਇਹ ਪਹਿਲੀ ਬਰਸਾਤ ਨਾਲ ਹੀ ਪ੍ਰਸ਼ਾਸਨ ਦੀ, ਬੇਸ਼ੱਕ ਪ੍ਰਸ਼ਾਸਨ ਵੱਲੋਂ ਲੱਖ ਵਾਅਦੇ ਕੀਤੇ ਜਾਂਦੇ ਨੇ ਕਿ ਬਰਸਾਤਾਂ ਦੇ ਆਉਣ ਤੋਂ ਪਹਿਲਾਂ ਸਾਰੇ ਹੀ ਨਾਲੇ, ਸਾਰੇ ਹੀ ਸੀਵਰੇਜ ਸਾਫ਼ ਕਰ ਦਿੱਤੇ ਜਾਂਦੇ ਨੇ, ਤੇ ਪਰ ਪਹਿਲੀ ਬਰਸਾਤ ਨਾਲ ਹੀ ਪ੍ਰਸ਼ਾਸਨ ਦੀ ਜਿਹੜੀ ਪੋਲ ਹੈ ਇਹ ਖੋਲ ਕੇ ਰੱਖ ਦਿੱਤੀ ਹੈ। ਤੇ ਬਰਸਾਤ ਗੁਰਜੋਤ ਹੱਲੇ ਵੀ ਨਹੀਂ ਰੁਕੀ ਹੈ ਤੇ ਹੁਣ ਵੀ ਤਸਵੀਰਾਂ ਦੇ ਵਿੱਚ ਆਪਣੇ ਦਰਸ਼ਕ ਦੇਖ ਰਹੇ ਹੋਣੇ ਕਿ ਹੁਣ ਵੀ ਬਾਰਿਸ਼ ਲਗਾਤਾਰ ਹੋ ਰਹੀ ਹੈ। ਜੀ ਗੁਰਜੋਤ।
ਬਿਲਕੁਲ, ਲੋਕਾਂ ਦੇ ਨਾਲ ਥੋੜੀ ਗੱਲਬਾਤ ਜ਼ਰੂਰ ਕਰੋ ਜੇ ਹੋ ਸਕਦੀ ਹੈ। ਅਮਰੀਕ, ਕੀ ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਚਲੋ ਦੇਖਦੇ ਹਾਂ ਮੈਮ, ਇੱਥੇ ਹੋਇਆ ਤਾਂ ਕੋਈ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਕੁਮਾਰ ਆ।
ਦਲਜੀਤ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਇੱਥੇ ਮਹੱਲਾ ਪ੍ਰੇਮਗੜ੍ਹ 27 ਰੋਡ ਤੇ ਰਹਿਣ ਵਾਲਾ।
ਕਦੋਂ ਦੀ ਬਾਰਿਸ਼ ਹੋ ਰਹੀ ਹੈ?
ਇਹ ਰਾਤ ਦੇ 12 ਵਜੇ ਤਕਰੀਬਨ ਬਾਰਿਸ਼ ਹੋ ਰਹੀ ਆ।
ਕੀ ਹਾਲਾਤ ਹੈ ਘਰਾਂ ਦੇ?
ਘਰਾਂ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਹਰ ਵਾਰ ਝੂਠੇ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਜਿਹੜੇ ਸੀਵਰੇਜ ਆ ਉਹ ਪ੍ਰੋਪਰ ਤਰੀਕੇ ਨਾਲ ਬਾਰਿਸ਼ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਰਿਪੇਅਰਿੰਗ ਔਰ ਸਾਫ਼ ਕਰਵਾਏ ਜਾਣਗੇ, ਬਟ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉਹਦੇ ਨਾਲ ਹਰੇਕ ਸਾਲ ਬੱਤਰ ਜਿਹੜੇ ਆ ਇਲਜ਼ਾਮ ਹੋ ਰਹੇ ਆ। ਇੱਥੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ।
ਪ੍ਰੇਮਗੜ੍ਹ ਦੇ ਵਿੱਚ ਹਰ ਵਾਰੀ ਇਹ ਹਾਲ ਹੁੰਦਾ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਤੇ ਕਦੀ ਮਿਲੇ ਹੋ ਪ੍ਰਸ਼ਾਸਨ ਨੂੰ, ਕਿਹਾ ਹੈ ਕਿ ਗਲੀਆਂ ਨਾਲੀਆਂ ਉੱਚੀਆਂ ਕੀਤੀਆਂ ਜਾਣ?
ਹਰ ਸਾਲ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂਦੀ ਆ। ਮੌਜੂਦਾ ਜਿਹੜੇ ਸਾਡੇ MC ਆ ਉਹਨਾਂ ਨਾਲ ਗੱਲਬਾਤ ਕੀਤੀ ਗਈ ਆ, ਉਹਨਾਂ ਨੂੰ ਵੀ ਦੱਸਿਆ ਗਿਆ ਆ, ਉਹਨਾਂ ਮੌਕੇ ਤੇ ਸੱਦ ਕੇ ਉਹਨਾਂ ਨੂੰ ਦਿਖਾਇਆ ਗਿਆ ਹੈ ਮਾਹੌਲ ਇੱਥੇ ਦਾ। ਉਹ ਹਰ ਵਾਰ ਇਹੀ ਕਹਿ ਦਿੰਦੇ ਆ ਕਿ ਅਸੀਂ ਇਹਦਾ ਕੰਮ ਕਰਵਾਵਾਂਗੇ। ਹਾਂਜੀ,
ਧੰਨਵਾਦ ਜੀ। ਤਾਂ ਗੁਰਜੋਤ, ਇਹ ਉਹ ਲੋਕ ਨੇ ਜੋ ਇਸ ਵੇਲੇ ਪੀੜਿਤ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਉਹਨਾਂ ਕਿਹਾ ਕਿ ਬੜੀ ਵਾਰ ਪ੍ਰਸ਼ਾਸਨ ਨਾਲ ਮੀਟਿੰਗ ਵੀ ਕੀਤੀ ਹੈ ਤੇ MC ਦੇ ਜੀ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਮੇਰੇ ਸਹਿਯੋਗੀ ਅਮਰੀਕ ਜੁੜੇ ਔਰ ਉਹਨਾਂ ਨੇ ਹਾਲਾਤ ਵਿਖਾਏ ਨੇ ਔਰ ਉੱਥੋਂ ਦੇ ਲੋਕ ਵੀ ਕਹਿ ਰਹੇ ਨੇ ਕਿ ਹੱਲ ਜਿਹੜਾ ਹੈ ਉਹ ਨਹੀਂ ਹੋ ਰਿਹਾ, ਹਰ ਵਾਰ ਬਦ ਤੋਂ ਬਦਤਰ ਹਾਲਾਤ ਸਾਨੂੰ ਇੱਥੇ ਵੇਖਣ ਨੂੰ ਮਿਲਦੇ ਨੇ।